ਜੀ।
ਕਿਵੇਂ ਆ? ਹੋ ਠੀਕ ਆ?
ਠੀਕ ਹੈ, ਠੀਕ ਹੈ, ਚੜ੍ਹਦੀ ਕਲਾ।
ਮੈਂ ਤਾਂ ਤੇਰੇ ਕੋਲ ਇੱਕ ਕੰਮ ਆਇਆ ਸੀ ਯਾਰ।
ਕੀ?
ਉਹ ਯਾਰ, ਤੂੰ ਨਾਗਣੀ ਜੀ ਖਾਂਦਾ, ਮੈਨੂੰ ਨਾਗਣੀ ਜੀ ਖਵਾ।
ਓਏ, ਉਹ ਨਾ ਖਾਇਆ ਕਰ ਤੂੰ। ਦੇਖ ਲਾ।
ਦੇਖ ਮੈਂ ਖਵਾ ਖਵਾ ਦੇ ਯਾਰ, ਮਾੜੀ ਫੜ ਦੇਣਾ, ਖਵਾ ਦੇ।
ਹੈਂ? ਹਣੀ ਹੈ, ਦੱਸੀ ਨਾ ਫਿਰ ਕਿਸੇ ਨੂੰ।
ਹਾਂ, ਖਵਾ ਦੇ। ਕਿਸੇ ਨੂੰ ਨਹੀਂ ਦੱਸਦਾ।
ਹੈਂ?
ਦੇ, ਖਵਾ ਦੇ।
ਫੜ ਜਾ ਕੰਜਰ ਦਿਆ।
ਇੱਥੋਂ ਹੀ ਫੜਾ ਦੇ, ਫੜ ਦੇਣਾ। ਆ ਲਫਾਫਾ ਜੀ ਦੇ ਦੇ।
ਹੱਟ ਸਾਲਿਆ, ਬਾਹਲੀ ਹੈ ਇਹਦੇ ਚ।
ਹਾਂ, ਬਾਹਲੀ ਐ।
ਹਾਂ ਹੂੰ।
ਖਾਵਾਂ ਕਿੰਨੀ ਗਏ?
ਬਸ ਥੋੜੀ ਜਿਹੀ ਆਹ ਲੈ ਲੈ, ਥੋੜੀ ਜਿਹੀ। ਇਹਨੂੰ ਪਾਣੀ ਨਾਲ ਲੈ ਲਾ, ਉੱਤੋਂ ਦੀ ਪੀ ਲਈ ਚਾਹ।
ਰੋਜ਼ ਖਵਾ ਨਾ ਊਂ ਜੇ ਕਿਤੇ ਲੋੜ
ਹੈਂ? ਕੀ ਆਖਿਆ?
ਊਂ ਜੇ ਮੈਨੂੰ ਕਿਤੇ ਲੋੜ ਹੋਵੇ ਫਿਰ ਲੈ ਜਾ ਕਰਾਂ ਖਾਣ ਵਾਸਤੇ।
ਉਹ ਨਹੀਂ ਨਹੀਂ, ਤੂੰ ਵਗ ਜਾ ਯਾਰ, ਤੂੰ ਜਾ ਵਗ ਜਾ ਯਾਰ।
ਬਾਬਾ ਬਣ ਕੇ ਨਾ ਮੈਂ ਕਿਤੇ ਮਜਬੂਰੀ 'ਚ ਆਇਆ ਕਰੂੰ।
ਹਜੇ ਨਹੀਂ, ਦੇਖਦੇ ਦੇਖਦੇ।
ਸੰਤੋਖ ਯਾਰ, ਆਹ ਕਿਵੇਂ ਆਇਆ ਸੀ? ਬਾਜਾ ਕਿਵੇਂ ਆਇਆ ਸੀ?
ਉਹ ਯਾਰ, ਦੱਸੀ ਨਾ, ਕਹਾਂ ਤੈਨੂੰ ਦੱਸਦਾ।
ਨਹੀਂ ਦੱਸਦਾ।
ਯਾਰ ਕਹਿੰਦਾ ਨਾਗਣੀ ਖਵਾ ਬਾਬਾ, ਥੋੜੀ ਜਿਹੀ, ਥੋੜੀ ਜਿਹੀ ਨਾਗਣੀ ਖਵਾਈਏ।
ਕੋਈ ਚੱਜ ਦਾ ਕੰਮ ਵੀ ਕਰ ਲਿਆ ਕਰ ਯਾਰ ਤੂੰ। ਤੇਰਾ ਖਰਚਾ ਤਾਂ ਅਸੀਂ ਮਸਾਂ ਝੱਲਦੇ ਹਾਂ, ਤੂੰ ਆਹ ਹੋਰ ਜਵਾਕ, ਲੋਕਾਂ ਦੇ ਜਵਾਕ ਖਰਾਬ ਕਰਨੇ ਸ਼ੁਰੂ ਕਰਤੇ।
ਕਿਉਂ? ਉਹ ਮੈਂ ਮੁੜ ਕੇ ਨਹੀਂ ਦਿੰਦਾ, ਅੱਜ ਹੀ ਦਿੱਤੀ ਹੈ ਥੋੜੀ ਜਿਹੀ।
ਉਹ ਮੁੜ ਕੇ ਕੋਈ ਗੱਲ ਨਹੀਂ, ਕੋਈ ਚੱਜ ਦੀ ਗੱਲ ਕਰੀਦੀ ਹੁੰਦੀ ਆ ਸੰਤੋਖ ਸਿਆਂ। ਹੁਣ ਤੂੰ ਲੋਕਾਂ ਦੇ ਜਵਾਕ ਵੀ ਕਰੀ ਨਸ਼ੇ ਲਾਉਣ ਲੱਗ ਗਿਆ ਯਾਰ। ਤੇਰੇ ਤੇਰੇ ਹੀ ਅਸੀਂ ਮਸਾਂ ਉਹ ਕਰਦੇ ਆ।
ਉਹ ਮੈਂ ਮੇਰੀ ਤਾਂ ਗੱਲ ਸੁਣੋ, ਮੈਂ ਉਹਨੂੰ ਕਿਹੜਾ ਰੋਜ਼ ਖਵਾਉਣਾ ਹੈ? ਅੱਜ ਪਹਿਲੇ ਦਿਨ ਆਇਆ, ਕਹਿੰਦਾ ਬਾਬਾ ਦੇ, ਖਹਿੜੇ ਪੈ ਗਿਆ। ਮੈਂ ਕਿਹਾ ਚੱਲ ਥੋੜੀ ਜਿਹੀ ਦੇ ਦੇਣੇ ਜਵਾਕ ਨੂੰ।
ਉਹ ਰੋਜ਼ ਹੀ ਆਇਆ ਕਰੂਗਾ ਉਹ ਹੁਣ।
ਨਹੀਂ ਆਉਂਦਾ।
ਆਉਂਦਾ ਕਿਉਂ ਨਹੀਂ? ਲੈ ਆਇਆ ਹੀ ਕਰੂਗਾ ਰੋਜ਼।
ਨੋ ਨੋ ਨੋ, ਨਹੀਂ ਆਉਂਦਾ। ਨਾ, ਨਹੀਂ ਆਉਂਦਾ, ਨਹੀਂ ਮੈਂ ਕਿਹਾ।
ਆਊਗਾ, ਰੋਜ਼ ਆਊਗਾ।
ਉਹ ਨਹੀਂ, ਮੈਂ ਦਿੰਦਾ ਹੀ ਨਹੀਂ।
ਫਿਰ ਅੱਜ ਤੋਂ ਬਾਅਦ ਨਹੀਂ ਇੱਥੇ ਆਉਣਾ ਚਾਹੀਦਾ।
ਨਾ, ਨਹੀਂ ਦਿੰਦਾ, ਨਹੀਂ।
ਹਾਂ।
ਨਹੀਂ ਦਿੰਦਾ।
ਉਹ ਕਿਵੇਂ ਆ ਬਾਬਾ?
ਠੀਕ ਹੈ।
ਕੀ ਬਣਾਈ ਜਾਂਦਾ?
ਬਸ ਲੱਕੜਾਂ ਜਿਹੀਆਂ ਦੇ।
ਯਾਰ, ਨਾਗਣੀ ਖਵਾ ਥੋੜੀ ਯਾਰ।
ਉਹ ਤੂੰ ਗੱਲ ਸੁਣੋ ਮੇਰੀ, ਤੂੰ ਆਸਾ ਪਾਸਾ ਤਾਂ ਵੇਖ ਲਿਆ ਕਰ, ਸਾਰਿਆਂ ਦੇ ਸਾਹਮਣੇ ਮੰਗ ਲਈ।
ਹਾਂ। ਹਾਂ।
ਉਹ ਦੇਖੀ ਜਾਂਦਾ ਸੀ ਸਾਡੇ ਵਾਲਾ।
ਤੇ ਫੇਰ ਕੀ ਹੋ ਗਿਆ?
ਗੱਲ ਸੁਣ ਮੇਰੀ, ਜੇ ਤੂੰ ਖਾਣੀ ਹੁੰਦੀ ਹੈ, ਕੋਠੇ ਤੇ ਆ ਕੇ ਐਂ ਕਹਿ ਦਿਆ ਕਰ, ਬਾਬਾ ਆ ਜਾ ਘੁੱਗੂ ਵਜਾਈਏ।
ਹਾਂ। ਹਾਂ। ਹਾਂ।
ਠੀਕ ਹੈ?
ਹਾਂ।
ਮੈਂ ਸਮਝ ਜਾ ਕਰੂੰ, ਉੱਥੇ ਦੇ ਦਿਆ ਕਰੂੰ, ਮੈਂ ਇੱਥੇ ਨਾ ਕਿ ਮੰਗਿਆ ਕਰ।
ਫਿਰ ਤੂੰ ਕਿਤੇ ਸੁਣ ਲਿਆ ਕਰੀ ਮੇਰੀ ਗੱਲ।
ਮੈਂ ਤੂੰ ਕੋਡ ਕਹਿਣਾ ਵੀ ਆ ਜਾ ਬਾਬਾ ਘੁੱਗੂ ਵਜਾਈਏ, ਨਾਗਣੀ ਦਾ ਨਾਂ ਨਹੀਂ ਲੈਣਾ ਇੱਥੇ। ਹੈਂ, ਤੂੰ ਭੈਣ ਤੂੰ ਖੱਡੜਾ ਖੜਾ ਸੀਗਾ।
ਬਾਬਾ ਆ ਜਾ ਘੁੱਗੂ ਵਜਾ ਕੇ। ਆ ਜਾ, ਆ ਜਾ ਬਾਬਾ। ਬਾਬਾ, ਓ ਬਾਬਾ, ਆ ਜਾ ਘੁੱਗੂ ਵਜਾ ਕੇ।
ਉਹ ਯਾਰ ਚੱਲ ਆ ਜਾ ਯਾਰ।
ਆ ਜਾ ਯਾਰ ਬਾਬਾ। ਬਾਬਾ, ਓ ਬਾਬਾ, ਆ ਜਾ ਨਾ ਘੁੱਗੂ ਵਜਾ ਕੇ ਯਾਰ।
ਉਹ ਯਾਰ ਕੀ ਯਾਰ,
ਘੁੱਗੂ ਦਾ ਚੱਕ ਲਿਆ ਯਾਰ।
ਘੁੱਗੂ ਤਾਂ ਹੈਗਾ ਮੇਰੀ ਜੇਬ 'ਚ।
ਅੱਛਾ, ਹੈ ਤੇਰੀ ਜੇਬ 'ਚ ਘੁੱਗੂ?
ਹੈਗਾ ਹੈਗਾ, ਆ ਜਾ।
ਆ ਜਾ ਵਜਾ ਕੇ ਯਾਰ। ਬਾਬਾ, ਓ ਬਾਬਾ, ਆ ਜਾ ਘੁੱਗੂ ਵਜਾ ਕੇ ਯਾਰ।
ਉਹ ਯਾਰ ਸ਼ਰਾ ਗੱਲ ਸੁਣ ਮੇਰੀ।
ਹਾਂ ਬਾਬਾ।
ਇਹ ਬਗਾਨਾ ਘੁੱਗੂ ਥੋੜਾ ਟਾਈਮ ਵੱਜਦਾ ਹੁੰਦਾ, ਇੰਨਾ ਕੀ ਹੁੰਦਾ।
ਹਾਂ।
ਹੁਣ ਤੂੰ ਆਪ ਦਾ ਘੁੱਗੂ ਲਿਆ, ਠੀਕ ਹੈ? ਤੈਨੂੰ ਮੈਂ ਘੁੱਗੂ ਵਜਾਉਣਾ ਸਿਖਾਉਣਾ ਸੀ, ਉਹ ਹੁਣ ਤੂੰ ਸਿੱਖ ਗਿਆ। ਹੁਣ ਤੂੰ ਸ਼ਰਾ ਆਪ ਦਾ ਲਿਆ ਘੁੱਗੂ, ਬਗਾਨਾ ਘੁੱਗੂ ਬਾਹਲਾ ਟਾਈਮ ਨਹੀਂ ਵੱਜਦਾ ਹੁੰਦਾ। ਮੈਂ ਤਾਂ ਆਪ ਮਸਾਂ ਆਪਦਾ ਘੁੱਗੂ ਆਪਦੇ ਜੋਗਾ।
ਇੱਕ ਦਿਨ ਵਜਾ ਲੈਂਦੇ।
ਉਹ ਦੂਜਾ ਵੀ ਕਿੰਨਾ ਕੁ ਚਿਰ ਵਜਾਊਗਾ? ਇੱਕ ਦੋ ਦਿਨ ਹੁੰਦਾ ਬਗਾਨਾ ਘੁੱਗੂ। ਤੈਨੂੰ ਮੈਂ।
ਤੂੰ ਤਾਂ ਸ਼ਰਮ ਹੀ ਲੈ ਲਈ। ਐ ਘੁੱਗੂ ਭੈਣ ਦਾ ਬਾਈ ਤੈਨੂੰ ਘੁੱਗੂ ਮੇਰਾ ਤਾਂ ਆਪਣੇ ਲੋਟ ਉਹਦਾ ਘੁੱਗੂ ਵਜਾਉਂਦਾ ਫਿਰਦਾ ਲੋਕਾਂ ਦੇ, ਆਪਦਾ ਲਿਆ ਘੁੱਗੂ ਵੀ ਲੈ ਜਾ ਵਜਾਉਣਾ।